ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੀਤੇ ਕੱਲ ਬਾਰਾਂ ਘੰਟੇ ਸਫ਼ਰ ਕਰਨ ਤੋਂ ਬਾਅਦ ਸਿਰਫ ਚਾਰ ਘੰਟੇ ਸੌਣ ਨੂੰ ਮਿਲਿਆ।
ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਚਾਹ ਛਕੀ ਤੇ ਚੱਲ ਪਏ ਆਪਣੇ ਅੱਗੇ ਦੇ ਸਫ਼ਰ ਨੂੰ। ਗੱਡੀ ਮਸਾਂ ਘੰਟਾ ਕੁ ਚੱਲਣ ਦਿੱਤੀ, ਉਜਾਲਾ ਦਿਖਣ ਦੀ ਦੇਰ ਸੀ ਕਿ ਮੁੰਡਿਆਂ ਨੇ ਗੱਡੀ ਦੀਆਂ ਬ੍ਰੇਕਾਂ ਚਮੋਲੀ ਵਿਖੇ ਹੀ ਲਵਾ ਲਈਆਂ। ਤੇ ਤੁਸੀਂ ਵੀ ਚੈੱਕ ਕਰੋ ਕੁਦਰਤ ਦੇ ਇਸ ਅਨੋਖੇ ਦ੍ਰਿਸ਼ ਨੂੰ। ਅਖੀਰ ਦਿਨ ਢਲਣ ਤੋਂ ਪਹਿਲਾਂ ਅਸੀਂ ਆਪਣੀ ਮੰਜ਼ਿਲ ਸ਼੍ਰੀ ਗੋਬਿੰਦ ਘਾਟ ਪਹੁੰਚ ਚੁੱਕੇ ਸੀ। ਗੁਰੂ ਘਰ ਦਾ ਲੰਗਰ ਤੇ ਕੜਾਹ ਪ੍ਰਸ਼ਾਦ ਛਕਣ ਤੋਂ ਬਾਅਦ ਦਿਨ ਦੀ ਸਾਰੀ ਥਕਾਵਟ ਦੂਰ ਹੋ ਗਈ।
ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਿਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਤਿਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦਵੈ ਤੇ ਏਕ ਰੂਪ ਹਵਾ ਗਇਓ।
ਆਥਣੇ ਨਦੀ ਕਿਨਾਰੇ ਟਹਿਲਦੇ ਰਹੇ ਤੇ ਕੁਝ ਯਾਦਗਾਰੀ ਤਸਵੀਰਾਂ ਖਿੱਚੀਆਂ ਤੇ ਕੱਲ ਨੂੰ ਆਪਾਂ ਆਪਣੀ ਪਹਿਲੀ ਚੜ੍ਹਾਈ ਦੇ ਲਈ ਅਗਾਂਹ ਵਧਾਂਗੇ। ਚੜ੍ਹਦੀ ਕਲਾ।